ਦੀਵਾਲੀ ਦੇ ਤਿਉਹਾਰ ਦੇ ਮੱਦੇਨਜ਼ਰ ਪੰਜਾਬ ਦੇ ਸਾਰੇ ਹੀ ਸ਼ਹਿਰਾਂ ਤੇ ਬਾਜ਼ਾਰਾਂ ਵਿੱਚ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਜਲੰਧਰ ਦੇ ਬਾਜ਼ਾਰਾਂ ਵਿੱਚ ਵੀ ਦੀਵਾਲੀ ਦੇ ਤਿਉਹਾਰ ਤੇ ਇੱਕ ਦੂਜੇ ਨੂੰ ਤੋਹਫੇ ਦੇਣ ਤੇ ਬਿਜਲੀ ਦਾ ਸਮਾਨ ਖਰੀਦਣ ਲਈ ਲੋਕਾਂ ਦੀ ਭੀੜ ਦੇਖਣ ਨੂੰ ਮਿਲ ਰਹੀ ਹੈ। ਜਲੰਧਰ ਦੀ ਫਗਵਾੜਾ ਗੇਟ ਮਾਰਕੀਟ ਬਿਜਲੀ ਦੇ ਸਾਜ਼ੋ ਸਮਾਨ ਦੀ ਸਭ ਤੋਂ ਵੱਡੀ ਮਾਰਕੀਟ ਹੈ ਤੇ ਲੋਕਾਂ ਦੀ ਰੌਣਕ ਨਾਲ ਬਿਜਲੀ ਦੇ ਕਾਰੋਬਾਰੀ ਲੋਕਾਂ ਵਿੱਚ ਖਾਸਾ ਉਤਸ਼ਾਹ ਹੈ। ਕਾਰੋਬਾਰੀਆਂ ਨੂੰ ਉਮੀਦ ਹੈ ਕਿ ਕੋਵਿਡ ਉੱਨੀ ਮਹਾਮਾਰੀ ਕਾਰਨ ਬਰਬਾਦ ਹੋਏ ਕਾਰੋਬਾਰ ਨੂੰ ਦੀਵਾਲੀ ਦੇ ਤਿਉਹਾਰ ਤੇ ਕੁਝ ਰਾਹਤ ਮਿਲੇਗੀ। ਇਸ ਵਾਰ ਬਾਜ਼ਾਰਾਂ ਵਿੱਚ ਬਿਜਲੀ ਦੇ ਸਵਦੇਸ਼ੀ ਸਮਾਨ ਦੀ ਭਾਰੀ ਮੰਗ ਹੈ ਤੇ ਪੂਰਾ ਸ਼ਹਿਰ ਤੇ ਇਮਾਰਤਾਂ ਸਵਦੇਸ਼ੀ ਝਾਲਰਾਂ ਨਾਲ ਜਗਮਗਾਉਣਗੀਆਂ। ਇਲੈਕਟ੍ਰੋਨਿਕਸ ਦਾ ਕਾਰੋਬਾਰ ਕਰਨ ਵਾਲੇ ਇੰਦਰਜੀਤ ਸਿੰਘ ਨੇ ਦੱਸਿਆ ਕਿ ਪਿਛਲੇ ਵਰਿਆਂ ਦੌਰਾਨ ਚੀਨੀ ਝਾਲਰਾਂ ਕਾਰਨ ਉਹਨਾਂ ਦੇ ਕਾਰੋਬਾਰ ਵਿੱਚ ਕਾਫੀ ਕਮੀ ਆਈ ਸੀ, ਪਰ ਇਸ ਵਾਰ ਪ੍ਰਧਾਨ ਮੰਤਰੀ ਦੇ ਸਵਦੇਸ਼ੀ ਨਾਅਰੇ ਨਾਲ ਉਹਨਾਂ ਦੇ ਕਾਰੋਬਾਰ ਨੂੰ ਮਜ਼ਬੂਤੀ ਮਿਲੀ ਹੈ।
ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਵੀ ਇੰਡੀਅਨ ਮਾਲ ਵਿਕਣਾ ਚਾਹੀਦਾ, ਇੰਡੀਅਨ ਮਾਲ ਬਣਨਾ ਚਾਹੀਦਾ। ਇਹਦੇ ਨਾਲ ਬਹੁਤ ਫਰਕ ਪਿਆ ਜੀ, ਇੰਡੀਅਨ ਮਾਲ ਵਿਕਦਾ ਪਿਆ, ਇਹਦੇ ਨਾਲ ਕੰਮਕਾਜ ਸਾਨੂੰ ਰੋਜ਼ਗਾਰ ਵਧਿਆ ਹੈ। ਅਸੀਂ ਪ੍ਰਧਾਨ ਪ੍ਰਧਾਨ ਮੰਤਰੀ ਦੇ ਬਹੁਤ ਧੰਨਵਾਦੀ ਹਾਂ ਜੀ। ਦੇਸੀ ਆਪ ਬਣਾਏ ਨੇ ਇੰਡੀਅਨ, ਤਾਰ ਲਾ ਕੇ ਇੰਡੀਅਨ ਸਭ ਕੁਛ ਆਪਣੇ ਹੱਥੀਂ ਬਣੀ ਲੜੀ। ਚਾਈਨਾ ਦੇ ਤੁਹਾਨੂੰ ਪਤਾ ਠੀਕ ਨਹੀਂ, ਰਿਪੇਅਰ ਨਹੀਂ ਹੁੰਦੀ, ਇਹ ਰਿਪੇਅਰ ਲੜੀ ਆ, ਖਰਾਬ ਹੋਵੇ ਠੀਕ ਹੋ ਜਾਂਦੀ।
ਇੱਕ ਹੋਰ ਕਾਰੋਬਾਰੀ ਕੁਲਦੀਪ ਚੀਰਾ ਨੇ ਦੱਸਿਆ ਕਿ ਚੀਨੀ ਉਤਪਾਦਾਂ ਦੇ ਬਾਈਕਾਟ ਨਾਲ ਸਵਦੇਸ਼ੀ ਝਾਲਰ ਦਾ ਕੰਮ ਅੱਗੇ ਨਾਲੋਂ ਬਹੁਤ ਵਧਿਆ ਹੈ।
ਮੈਂ ਦੀਵਾਲੀ ਦੇ ਪਵਿੱਤਰ ਤਿਉਹਾਰ ਤੇ ਲੜੀਆਂ ਲੈਣ ਲਈ ਆਇਆ ਸੀਗਾ ਘਰ ਦਾ, ਤੇ ਅਸੀਂ ਇਸ ਵਾਰੀ ਸੋਚਿਆ ਕਿ ਚਾਈਨਾ ਦਾ ਪ੍ਰੋਡਕਟ ਨਹੀਂ ਖਰੀਦਾਂਗੇ, ਇੰਡੀਅਨ ਪ੍ਰੋਡਕਟ ਹੀ, ਇੰਡੀਅਨ ਲਾਈਟ ਖਰੀਦਾਂਗੇ। ਤੇ ਇਸ ਕਰਕੇ ਪ੍ਰਧਾਨ ਮੰਤਰੀ ਜੀ ਦਾ ਵੀ ਆਦੇਸ਼ ਸੀਗਾ ਕਿ ਆਪਣਾ ਇੰਡੀਅਨ ਪ੍ਰੋਡਕਟ ਖਰੀਦੋ ਔਰ ਆਪਣੇ ਹੱਥ ਬੰਦਿਆਂ ਦੇ ਮਜ਼ਬੂਤ ਕਰੋ। ਇਸ ਕਰਕੇ ਆਪਾਂ ਇੰਡੀਅਨ ਪ੍ਰੋਡਕਟ ਖਰੀਦਣ ਆਏ ਹਾਂ ਜੀ।
ਫਗਵਾੜਾ ਗੇਟ ਮਾਰਕੀਟ ਵਿੱਚ ਖਰੀਦਦਾਰੀ ਕਰਨ ਆਏ ਚੰਦਰ ਮੋਹਨ ਤੇ ਸੱਤਿਆ ਨਾਰਾਇਣ ਨੇ ਦੱਸਿਆ ਕਿ ਪਿਛਲੇ ਦਸ ਸਾਲਾਂ ਤੋਂ ਦੀਵਾਲੀ ਮੌਕੇ ਆਪਣੇ ਘਰਾਂ ਨੂੰ ਸਜਾਉਣ ਲਈ ਉਹ ਚੀਨੀ ਲਾਈਟਾਂ ਦਾ ਇਸਤੇਮਾਲ ਕਰਦੇ ਸਨ, ਪਰ ਇਸ ਵਾਰ ਪ੍ਰਧਾਨ ਮੰਤਰੀ ਦੀ ਅਪੀਲ ਤੇ ਉਹ ਆਪਣੇ ਦੇਸ਼ ਵਿੱਚ ਬਣੀਆਂ ਲਾਈਟਾਂ ਦਾ ਹੀ ਇਸਤੇਮਾਲ ਕਰਨਗੇ।
ये लरी लेने आया था दीपावली के लिए जी। हम्म, ये इंडियन ही चाहिए था। हाँ, वो ख़राब हो जाती है चाइना बहुत जल्दी, सामान भी ਵਧੀਆ ਨਹੀਂ ਹੁੰਦਾ ਉਹਦਾ। ਬਹੁਤ ਵਧੀਆ ਕਿਹਾ ਹੋਇਆ ਹੈ ਕਿ ਠੀਕ ਹੈ, ਮਤਲਬ ਇੰਡੀਅਨ ਸਮਾਨ ਵਧੀਆ ਹੁੰਦਾ, ਸਵਦੇਸੀ ਵਧੀਆ ਹੁੰਦਾ। ਨਹੀਂ ਨਹੀਂ, ਚਾਈਨਾ ਦਾ ਕੋਈ ਸਮਾਨ ਨਹੀਂ ਚਾਹੀਦਾ, ਲੜੀ ਚਾਹੀਦਾ, ਇੰਡੀਅਨ ਚਾਹੀਦਾ।